Dera Beas ਜਾਣ ਤੋਂ ਬਾਅਦ ਸੰਗਤਾਂ 'ਚ ਬਹੁਤ ਵੱਡੇ ਕਮੈਂਟ ਆਉਣ ਲੱਗ ਪਏ ਮੇਰੇ ਪ੍ਰਤੀ, ਮੁੱਖ ਸੇਵਾਦਾਰ ਹੋਣ ਦੇ ਪ੍ਰਤੀ, ਬਈ ਝੀਂਡਾ ਸਾਹਿਬ ਨੂੰ ਇਸ ਤਰ੍ਹਾਂ ਡੇਰਿਆਂ ਤੇ ਨਹੀਂ ਜਾਣਾ ਚਾਹੀਦਾ, ਤੇ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ। ਉਹਦੀ ਗਲਤੀ ਮੰਨਦਾ ਹੋਇਆ ਮੈਂ ਜਥੇਦਾਰ ਸਾਹਿਬ ਨੂੰ ਆਸ਼ਵਾਸਨ ਦਵਾਇਆ ਹੈ ਕਿ ਇਹੋ ਜਿਹੀ ਆਇੰਦਾ ਭੁੱਲ ਨਹੀਂ ਹੋਵੇਗੀ। ਮੇਰੇ ਵਾਸਤੇ ਸਭ ਤੋਂ ਮਹਾਨ ਅਕਾਲ ਤਖਤ ਸਾਹਿਬ ਹੈ, ਪੰਥ ਮਹਾਨ ਹੈ, ਗ੍ਰੰਥ ਮਹਾਨ ਹੈ।
ਸਿੰਘ ਸਾਹਿਬ ਨੇ ਕੀ ਕਿਹਾ? ਕੋਈ ਸਜ਼ਾ ਲੱਗੂ, ਕੀ ਲੱਗਦਾ ਇਸ ਗਲਤੀ ਦੀ, ਕਿ ਜਾਂ ਉਹ ਸਿੰਘ ਸਾਹਿਬ ਦਾ ਫੈਸਲਾ ਹੋ ਸਕਦਾ?
ਮੁੱਖ ਸੇਵਾਦਾਰ ਬਣਿਆ ਤੇ ਮੈਂ ਇੰਨੇ ਅਨਾਉਂਸਮੈਂਟ ਕਰ ਦਿੱਤੇ, ਹੋ ਸਕਦਾ ਕਿਸੇ ਨੂੰ ਬਰਦਾਸ਼ਤ ਨਾ ਹੋਏ ਹੋਣ ਬਈ ਝੀਂਡਾ 1 ਮਹੀਨੇ 8 ਦਿਨ ਵਿੱਚ ਉਹ ਕੰਮ ਕਰ ਗਿਆ ਜਿਹੜੇ ਕਮੇਟੀ ਪਿਛਲੇ ਕਈਆਂ ਸਾਲਾਂ ਤੋਂ ਨਹੀਂ ਕਰ ਸਕੀ, ਤੇ ਉਹਨਾਂ ਨੂੰ ਬਰਦਾਸ਼ਤ ਨਾ ਹੋਇਆ ਹੋਵੇ ਤੇ ਮੇਰੇ ਦੁਆਲੇ ਇਹੋ ਜਿਹੀ ਵਿਊਹ ਰਚਨਾ ਰਚ ਕੇ ਤੇ ਉਹ ਗਲਤ ਪਾਸੇ ਤੋਰ ਦਿੱਤੀ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਅਕਾਲ ਤਖਤ ਸਾਹਿਬ ਦੀ ਸਕੱਤਰਤ ਦੇ ਬਿਲਕੁਲ ਸਾਹਮਣੇ ਆ ਇਸ ਟਾਈਮ ਦੇ ਉੱਤੇ ਅਸੀਂ, ਜਿੱਥੇ ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਝੀਂਡਾ ਜੀ ਇਸ ਟਾਈਮ ਦੇ ਉੱਤੇ ਸਿੰਘ ਸਾਹਿਬ ਨੂੰ ਮਿਲੇ ਆ। ਕੁਝ ਦਿਨ ਪਹਿਲੋਂ ਫੋਟੋਆਂ ਵਾਇਰਲ ਹੋਈਆਂ ਸੀ ਝੀਂਡਾ ਸਾਹਿਬ ਦੀਆਂ, ਜਦੋਂ Dera Beas ਜਾਂਦੇ ਆ, ਉਹਨਾਂ ਨੂੰ ਸ੍ਰੀ ਸਾਹਿਬ ਭੇਟ ਕਰਦੇ ਆ, ਦਰਬਾਰ ਸਾਹਿਬ ਦਾ ਮਾਡਲ ਪੇਸ਼ ਕਰਦੇ ਆ, ਤੇ ਉਹ ਤੋਂ ਬਾਅਦ ਦੇ ਵਿੱਚ ਕਿੰਤੂ ਪਰੰਤੂ ਵੀ ਹੋਈ। ਤੇ ਅੱਜ ਝੀਂਡਾ ਸਾਹਿਬ ਦਾ ਮੇਨ ਮਕਸਦ ਕੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੀਂਡਾ ਸਾਹਿਬ, ਸਿੰਘ ਸਾਹਿਬ ਨੂੰ ਤੁਸੀਂ ਮਿਲ ਆਏ ਹੋ, ਮੁੱਦਾ ਕੀ ਸੀ ਮੇਨ? Dera Beas ਜਾਣਾ ਤੇ ਉਹ ਤੋਂ ਬਾਅਦ 'ਚ ਜੋ ਪ੍ਰਤੀਕਰਮ ਆਇਆ ਸੋਸ਼ਲ ਮੀਡੀਆ ਤੇ, ਇਹੋ ਲੱਗਦਾ ਤੁਹਾਨੂੰ?
ਇਸ ਤਰ੍ਹਾਂ ਜੀ, Dera Beas ਜਾਣ ਤੋਂ ਬਾਅਦ ਸੰਗਤਾਂ 'ਚ ਬਹੁਤ ਵੱਡੇ ਕਮੈਂਟ ਆਉਣ ਲੱਗ ਪਏ ਮੇਰੇ ਪ੍ਰਤੀ, ਮੁੱਖ ਸੇਵਾਦਾਰ ਹੋਣ ਦੇ ਪ੍ਰਤੀ, ਬਈ ਝੀਂਡਾ ਸਾਹਿਬ ਨੂੰ ਇਸ ਤਰ੍ਹਾਂ ਡੇਰਿਆਂ ਤੇ ਨਹੀਂ ਜਾਣਾ ਚਾਹੀਦਾ, ਤੇ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ ਤੇ ਮੈਨੂੰ ਨੀਂਦ ਵੀ ਨਹੀਂ ਪਈ ਵੀ ਮੈਂ ਇਸ ਭੁੱਲ ਨੂੰ ਕਿਹਨਾਂ ਕੋਲ ਜਾ ਕੇ ਰੱਖ ਸਕਦਾ ਹਾਂ, ਗਲਤੀ ਮੰਨ ਸਕਦਾ ਹਾਂ। ਤੇ ਫਿਰ ਅਕਾਲ ਤਖਤ ਸਾਹਿਬ ਤੋਂ ਦੁਨੀਆ ਭਰ ਦੇ ਵਿੱਚ ਸਾਡਾ ਕੋਈ ਐਡੀ ਸੁਪਰੀਮ ਪਾਵਰ ਨਹੀਂ ਕਿ ਜਿਹਦੇ ਕੋਲ ਆਪਾਂ ਸਿੱਖ ਕੌਮ ਦੇ ਹੁੰਦਿਆਂ, ਅੰਮ੍ਰਿਤਧਾਰੀ ਸਿੰਘ ਹੁੰਦਿਆਂ, ਕਿ ਅਕਾਲ ਤਖਤ ਤੋਂ ਬਿਨਾਂ ਹੋਰ ਕਿਸੇ ਸ਼ਖਸੀਅਤ ਕੋਲ ਜਾ ਵੀ ਜਾਈਏ। ਇਸ ਕਰਕੇ ਇਸ ਅਕਾਲ ਤਖਤ ਸਾਹਿਬ ਨੂੰ ਆਪਣਾ ਆਈਡਲ ਮੰਨਦਾ ਹੋਇਆ, ਆਪਣਾ ਸਭ ਕੁਝ ਮੰਨਦਾ ਹੋਇਆ, ਸਿੱਖ ਕੌਮ ਦਾ ਆਈਡਲ ਮੰਨਦਾ ਹੋਇਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਕੋਲ ਪਹੁੰਚੇ ਹਾਂ, ਆਪਣਾ ਮਨ ਹੌਲਾ ਕੀਤਾ ਹੈ ਤੇ ਜੋ ਜਾਣੇ ਅਣਜਾਣੇ ਵਿੱਚ ਭੁੱਲ ਹੋ ਗਈ, ਉਹਦੀ ਗਲਤੀ ਮੰਨਦਾ ਹੋਇਆ ਮੈਂ ਜਥੇਦਾਰ ਸਾਹਿਬ ਨੂੰ ਆਸ਼ਵਾਸਨ ਦਵਾਇਆ ਹੈ ਕਿ ਇਹੋ ਜਿਹੀ ਆਇੰਦਾ ਭੁੱਲ ਨਹੀਂ ਹੋਵੇਗੀ। ਮੇਰੇ ਵਾਸਤੇ ਸਭ ਤੋਂ ਮਹਾਨ ਅਕਾਲ ਤਖਤ ਸਾਹਿਬ ਹੈ, ਪੰਥ ਮਹਾਨ ਹੈ, ਗ੍ਰੰਥ ਮਹਾਨ ਹੈ, ਉਹਦੀਆਂ ਮਰਿਆਦਾ ਵਿੱਚ ਰਹਿ ਕੇ ਮੈਂ ਅਗਾਂਹ ਇਹੋ ਜਿਹੀਆਂ ਭੁੱਲਾਂ ਨਾ ਕਰ ਸਕਾਂ, ਉਹ ਜਥੇਦਾਰ ਸਾਹਿਬ ਨੂੰ ਆਸ਼ਵਾਸਨ ਦਿੱਤਾ।
ਝੀਂਡਾ ਸਾਹਿਬ, ਸੁਚੱਜੇ ਸਿੱਖਾਂ ਦੇ ਚਿਹਰਿਆਂ ਦੇ ਵਿੱਚ ਤੁਹਾਡਾ ਇੱਕ ਨਾਮ ਆਉਂਦਾ, ਇੱਕ ਕਮੇਟੀ ਦੇ ਪ੍ਰਧਾਨ ਹੋ, ਤੁਹਾਨੂੰ ਪਹਿਲੋਂ ਨਹੀਂ ਸੀ ਪਤਾ ਕਿ ਇਹ ਕੁਝ ਹੋ ਸਕਦਾ ਕਿ ਜਾਂ ਕੀਤਾ ਗਿਆ, ਕਰਵਾਇਆ ਗਿਆ ਤੁਹਾਡੇ ਤੋਂ, ਜੋ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿਹਾ ਕਿ ਇਹਦੇ ਪਿੱਛੇ ਕੋਈ ਕਾਰਨ ਹੋਰ ਵੀ ਹੋ ਸਕਦੇ ਆ, ਕੀ ਲੱਗਦਾ? ਇਸ਼ਾਰਾ ਮਾਤਰ ਦੱਸ।
ਇਸ ਤਰ੍ਹਾਂ ਜੀ ਇਨਸਾਨ ਗਲਤੀਆਂ ਦਾ ਪੁਤਲਾ ਹੈ। ਹੋ ਸਕਦਾ ਹੈ ਕਈ ਵਾਰਾਂ ਜਿਹੜੇ ਵਿਊ ਰਚਨਾ ਰਚਦੇ ਨੇ, ਇਹੋ ਜਿਹਾ ਵਿਊ ਰਚਨਾ ਰਚ ਦਿੱਤੀ ਹੋਵੇ, ਕਿਉਂਕਿ ਮੈਨੂੰ ਇੱਕ ਮਹੀਨਾ ਅੱਜ 8 ਦਿਨ ਹੋਏ ਨੇ ਪ੍ਰਧਾਨ ਬਣਿਆ, ਮੁੱਖ ਸੇਵਾਦਾਰ ਬਣਿਆ, ਤੇ ਮੈਂ ਇੰਨੇ ਅਨਾਉਂਸਮੈਂਟ ਕਰ ਦਿੱਤੇ, ਹੋ ਸਕਦਾ ਕਿਸੇ ਨੂੰ ਬਰਦਾਸ਼ਤ ਨਾ ਹੋਏ ਹੋਣ ਬਈ ਝੀਂਡਾ ਇੱਕ ਮਹੀਨੇ 8 ਦਿਨ ਵਿੱਚ ਉਹ ਕੰਮ ਕਰ ਗਿਆ ਜਿਹੜੇ ਕਮੇਟੀ ਪਿਛਲੇ ਕਈਆਂ ਸਾਲਾਂ ਤੋਂ ਨਹੀਂ ਕਰ ਸਕੀ, ਤੇ ਉਹਨਾਂ ਨੂੰ ਬਰਦਾਸ਼ਤ ਨਾ ਹੋਇਆ ਹੋਵੇ ਤੇ ਮੇਰੇ ਦੁਆਲੇ ਇਹੋ ਜਿਹੀ ਵਿਊ ਰਚਨਾ ਰਚ ਕੇ ਤੇ ਉਹ ਗਲਤ ਪਾਸੇ ਤੋਰ ਦਿੱਤਾ।
ਰਚਨਾ ਭਾਰੂ ਕਿੱਦਾਂ ਪੈ ਗਈ ਝੀਂਡਾ ਸਾਹਿਬ, ਮੈਂ ਪੁੱਛਣਾ ਚਾਹੁੰਦਾ ਨਾ, ਤੁਸੀਂ ਸੁਚੱਜੇ ਸਿੱਖ ਹੋ, ਇੱਕ ਸੰਸਥਾ ਦੇ ਸਰਮੌਰ ਹੋ, ਇਸ ਟਾਈਮ ਦੇ ਉੱਤੇ ਪ੍ਰਧਾਨ ਹੋ, ਇੱਕ ਰਚਨਹਾਰਾ ਹੋਰ ਆ, ਤੁਹਾਨੂੰ Dera Beas ਕਿੱਦਾਂ ਭੇਜ ਦਿੰਦਾ, ਰਚਨਹਾਰਾ ਕਿੱਦਾਂ ਭੇਜਦਾ?
ਇਸ ਤਰ੍ਹਾਂ ਜੀ ਉਹ ਮੌਜ ਉਸ ਪਰਮਾਤਮਾ ਦੀ ਹੈ, ਇਨਸਾਨ ਕੁਝ ਨਹੀਂ ਕਰ ਸਕਦਾ।
ਰਚਨਹਾਰਾ ਕੌਣ ਸੀ ਵੈਸੇ? ਰਚਨਹਾਰਾ ਇੱਕ ਤੇ ਅਸੀਂ ਉਹ ਰਚਨਹਾਰੇ ਦੀ ਗੱਲ ਕਰਦੇ, ਤੁਸੀਂ ਲੋਕਲ ਰਚਨਹਾਰੇ ਦੀ ਕਿਸੇ ਦੀ ਗੱਲ ਕਰ ਰਹੇ ਹੋ, ਸ਼ਾਇਦ ਹਰਿਆਣੇ 'ਚ ਹੋ ਸਕਦਾ ਕੋਈ ਹਰਿਆਣੇ ਦਾ।
ਮੈਂ ਤੁਹਾਨੂੰ ਇਹ ਕਹਿ ਰਿਹਾ ਹਾਂ, ਰਚਨਹਾਰਾ ਤੇ ਉਹ ਹੈ ਜਿਹੜੀ ਸਭ ਤੋਂ ਵੱਡੀ ਵੱਡੀ ਤਾਕਤ ਹੈ, ਉਹ ਫਿਰ ਅੱਗੇ ਡਿਊਟੀ ਲਾਉਂਦਾ ਹੈ, ਉਹ ਡਿਊਟੀ ਲਾਉਂਦਾ ਹੈ, ਉਹਨੇ ਡਿਊਟੀ ਲਾ ਦਿੱਤੀ ਤੇ ਉਹ ਅੱਗੇ ਤਿਆਰ ਬੈਠੇ ਸਨ। ਜਦੋਂ ਉੱਤੋਂ ਡਿਊਟੀ ਲੱਗ ਗਈ।
ਤੁਹਾਨੂੰ ਨਹੀਂ ਸੀ ਪਤਾ ਕਿ ਮੈਂ ਜਿਹੜੇ ਪਾਸੇ ਜਾ ਰਿਹਾ ਇੱਥੇ ਕਿੰਤੂ ਵੀ ਹੋ ਸਕਦੀ ਆ, ਕਿਉਂਕਿ ਹਮੇਸ਼ਾ ਜੇ ਆਪਾਂ ਕੌਮ ਦੀ ਗੱਲ ਕਰੀਏ ਤੇ ਡੇਰਿਆਂ ਦੀ ਗੱਲ ਕਰੀਏ, ਡੇਰੇ ਦੇ ਵਿਰੁੱਧ ਰਹੀ ਕੌਮ। ਹਾਂ, ਵੱਖਰੀ ਗੱਲ ਹੈ ਕਿ ਉਹ ਭਾਵੇਂ ਸਿਰਸੇ ਵਾਲਾ ਸਾਧ ਹੋਵੇ, ਉਹ ਅਜੇ ਵੀ ਇੱਕ ਡੇਰੇ ਦੇ ਵਿੱਚ ਪਿਆ ਹੋਇਆ ਕਈਆਂ ਸਾਲਾਂ ਤੋਂ ਕਿਹਾ ਜਾਂਦਾ ਕਿ ਉਹ ਉੱਠ ਕੇ ਆ ਜਾਣਾ ਉਹਨੇ, ਉਹਦੀ ਦੇਖਭਾਲ ਵਾਸਤੇ ਕੋਈ ਵੀ ਡੇਰੇ ਦੀ ਆਪਾਂ ਗੱਲ ਕਰਦੇ, ਡੇਰਾਵਾਦ ਦੇ ਵਿਰੋਧੀ ਰਿਹਾ ਹਮੇਸ਼ਾ ਹੀ ਕੌਮ ਦੀ ਜਦੋਂ ਗੱਲ ਕਰਦੇ ਹਾਂ।
ਬਾਕੀ ਜਦੋਂ ਕਹਿੰਦੇ ਨੇ ਕਿ ਪਰਮਾਤਮਾ ਗਲਤ ਕੰਮ ਕਰਵਾਉਂਦਾ ਹੈ, ਫਿਰ ਉਹਦਾ ਦਿਮਾਗ ਜਿਹੜਾ ਹੈ ਨਾ ਉਹ ਮਾੜਾ ਚੰਗਾ ਨਹੀਂ ਸੋਚਦਾ। ਜਦੋਂ ਉੱਤੋਂ ਹੀ ਹੁਕਮ ਆ ਗਿਆ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਹੱਥ ਆਪਣੇ, ਬਸ।
ਅਹਿਸਾਸ ਹੋ ਗਿਆ ਤੁਹਾਨੂੰ ਕਿ ਗਲਤੀ ਸੀ ਤੁਹਾਡੀ?
ਅਹਿਸਾਸ ਹੋਇਆ ਤੇ ਤਾਂ ਹੀ ਇੱਥੇ ਆਇਆ।
ਹੁਣ ਸਿੰਘ ਸਾਹਿਬ ਨੇ ਕੀ ਕਿਹਾ? ਇੱਕ ਤੁਹਾਡੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਾਹਿਬ ਆ ਦਾਦੂਵਾਲ ਸਾਹਿਬ, ਸਪਸ਼ਟ ਲਫ਼ਜ਼ਾਂ 'ਚ ਕਹੀਏ, ਉਹ ਤਾਂ ਅਕਸਰ ਡੇਰੇ ਆਉਂਦੇ ਜਾਂਦੇ ਰਹਿੰਦੇ ਆ, ਉਹਨਾਂ ਨਾਲ ਵੀ ਗੱਲਬਾਤ ਹੋਈ ਤੁਹਾਡੀ ਇਸ ਮਸਲੇ ਤੇ? ਉਹ ਵੀ ਆਉਣਗੇ ਹੁਣ ਦੁਬਾਰਾ ਇੱਥੇ ਅਕਾਲ ਤਖਤ ਸਾਹਿਬ?
ਇਹ ਤੇ ਜਥੇਦਾਰ ਸਾਹਿਬ ਸਾਡੇ ਦਾਦੂ ਸਾਹਿਬ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ, ਮੇਰਾ ਜੋ ਫਰਜ਼ ਬਣਦਾ ਸੀ ਸੰਗਤਾਂ ਦੀਆਂ ਦੁਖੀ ਭਾਵਨਾ ਜੋ ਉਹਨਾਂ ਕਮੈਂਟ ਕੀਤੇ, ਮੈਂ ਉਹਨਾਂ ਦੀਆਂ ਦੁੱਖ ਦੀ ਭਾਵਨਾ ਨੂੰ ਨਹੀਂ ਸਹਾਰ ਸਕਿਆ ਤੇ ਉਹਨਾਂ ਭਾਵਨਾ ਨੂੰ ਸ਼ਾਂਤ ਕਰਨ ਵਾਸਤੇ ਮੈਂ ਆ ਗਿਆ। ਇਹ ਦਾਦੂਵਾਲ ਸਾਹਿਬ ਜਾਣਨ ਉਹ ਇੱਥੇ ਆਉਣਾ ਚਾਹਣਗੇ ਕਿ ਨਹੀਂ ਆਉਣਾ ਚਾਹਣਗੇ।
ਕੱਲ੍ਹ ਅਸੀਂ Dera Beas ਦੇ ਲਾਗੇ ਜੇ ਛੋਟਾ ਜਿਹਾ ਪਿੰਡ ਵੜੈਚ ਆ, ਉੱਥੇ ਕਵਰ ਕਰਨ ਵਾਸਤੇ ਗਏ ਸੀ। ਬਲਦੇਵ ਸਿੰਘ ਸਿਰਸਾ, ਸ਼ਾਇਦ ਤੁਸੀਂ ਵੀ ਜਾਣਦੇ ਹੋ, ਕਿਸਾਨ ਆਗੂ ਆ, ਉਹ ਕਹਿੰਦੇ ਮੇਰੇ ਯਾਰ ਸੀ, ਵੈਸੇ ਮੇਰਾ ਪਿਆਰ ਸੀ ਉਹਨਾਂ ਦੇ ਨਾਲ, ਇਸ ਟਾਈਮ ਪ੍ਰਧਾਨ ਬਣ ਗਏ ਆ। ਉਹਨਾਂ ਨੇ ਵੀ ਇੱਥੇ ਕਿੰਤੂ ਕੀਤੀ ਕਿ ਕਾਰਨ ਕੀ ਸੀ ਇੱਥੇ Dera Beas ਪਹੁੰਚਦੇ ਆ। ਇਸ ਟਾਈਮ ਉੱਥੇ ਗੁਰਦੁਆਰਾ ਸਾਹਿਬ ਦਾ ਕੋਈ ਮਾਹੌਲ ਬਣਿਆ ਹੋਇਆ ਇੱਦਾਂ ਦਾ ਲੱਗਦਾ ਕੁਛ ਨਾ, ਗੁਰਦੁਆਰਾ ਸਾਹਿਬ ਦੀ ਢਾਉਣ ਦੇ ਵਾਸਤੇ ਜਿਹੜੀ ਗੱਲਬਾਤ ਚੱਲ ਰਹੀ ਸੀ, ਉਹਦੇ ਵਾਸਤੇ ਉੱਥੇ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ। ਤੁਹਾਡਾ ਤਾਂ ਜ਼ਿਕਰ ਹੋਇਆ ਖਾਸ ਕਰਕੇ, ਸਿਰਸਾ ਸਾਹਿਬ ਨੇ ਵੀ ਇਹ ਗੱਲ ਕੀਤੀ ਸੀ, ਉਸ ਵੀਡੀਓ ਦੇ ਵਿੱਚ ਵੀ ਆ ਕਿ ਇਹ ਗਲਤੀਆਂ ਹੋਈਆਂ, ਇਸ ਗਲਤੀ ਦਾ ਅਹਿਸਾਸ ਕਰਨ ਵਾਸਤੇ ਤੁਸੀਂ ਪਹੁੰਚੇ।
ਇਸ ਤਰ੍ਹਾਂ ਜੀ, ਸਰਸਾ ਸਾਹਿਬ ਮੇਰਾ ਭਰਾ ਹੈ, ਅਸੀਂ ਬਹੁਤ ਹੁਣ ਤੱਕ ਵੀ ਸਾਡਾ ਪ੍ਰੇਮ ਹੈ, ਬਹੁਤ ਭਰਾਵਾਂ ਵਰਗਾ ਪ੍ਰੇਮ ਹੈ। ਉਹ ਐਮਐਲਏ ਦਾ ਇਲੈਕਸ਼ਨ ਲੜੇ ਤੇ ਮੈਂ ਉਹਨਾਂ ਦੀ ਮਦਦ ਵਾਸਤੇ ਵੀ ਆਉਂਦਾ ਰਿਹਾ ਹਾਂ। ਉਹਨਾਂ ਜੋ ਕੁਝ ਕਿਹਾ ਠੀਕ ਕਿਹਾ ਹੈ ਕਿ ਝੀਂਡਾ ਸਾਹਿਬ ਕੋਲੋਂ ਜਾਣੇ ਅਣਜਾਣੇ 'ਚ ਗਲਤੀ ਹੋ ਗਈ ਹੋਵੇਗੀ। ਝੀਂਡਾ ਸਾਹਿਬ ਇਹੋ ਜਿਹੀ ਪ੍ਰਵਿਰਤੀ ਦੇ ਇਨਸਾਨ ਨਹੀਂ।
ਹੁਣ ਸਿੰਘ ਸਾਹਿਬ ਨੇ ਕੀ ਕਿਹਾ? ਕੋਈ ਸਜ਼ਾ ਲੱਗੂ, ਕੀ ਲੱਗਦਾ ਇਸ ਗਲਤੀ ਦੀ, ਕਿ ਜਾਂ ਉਹ ਸਿੰਘ ਸਾਹਿਬ ਦਾ ਫੈਸਲਾ ਹੋ ਸਕਦਾ?
ਤੇ ਇਸ ਤਰ੍ਹਾਂ ਜੀ, ਸਿੰਘ ਸਾਹਿਬ ਸਜ਼ਾ ਤਾਂ ਤਾਂ ਲਾਉਂਦੇ ਮੈਨੂੰ ਜੇ ਉਹ ਮੈਨੂੰ ਆਪ ਬੁਲਾਉਂਦੇ ਤੇ ਮੈਂ ਖੁਦ ਚੱਲ ਕੇ ਆਇਆ ਵਾਂ। ਹਾਂ, ਜਦੋਂ ਮੈਂ ਖੁਦ ਆ ਕੇ ਆਪ ਗਲਤੀ ਮੰਨ ਲਈ ਏ ਤੇ ਉਹਨਾਂ ਸਿਰਫ ਇੰਨਾ ਕਿਹਾ ਵੀ ਆਇੰਦਾ ਇਹੋ ਜਿਹੀ ਗਲਤੀ ਨਾ ਹੋਵੇ, ਬਸ ਮੈਨੂੰ ਉਹਨਾਂ ਹੁਕਮ ਲਾਇਆ ਹੈ ਤੇ ਮੈਂ ਮੰਨਿਆ ਕਿ ਆਇੰਦਾ ਗਲਤੀ ਨਹੀਂ ਹੋਵੇਗੀ।
ਆਉਣ ਵਾਲੇ ਸਮੇਂ 'ਚ ਨਹੀਂ ਹੋਊਗੀ। ਧੰਨਵਾਦ।
Okay, thank you.
ਇਸ ਟਾਈਮ Jagdish Singh Jhinda ਜੀ ਸਾਡੇ ਨਾਲ ਸੀ, ਹਰਿਆਣਾ ਕਮੇਟੀ ਦੇ ਪ੍ਰਧਾਨ ਆ। ਉਹ ਕਹਿੰਦੇ ਕਿ Dera Beas 'ਚ ਮੈਂ ਜਦੋਂ ਗਿਆ ਸੀ, ਉਹ ਮੇਰੇ ਕੋਲ ਗਲਤੀ ਹੋਈ ਆ। ਗਲਤੀ ਕਰਾਉਣ ਵਾਲਾ ਰਚਨਹਾਰ, ਦੋ ਰਚਨਹਾਰੇ ਦੀ ਗੱਲ ਕੀਤੀ ਹੈ। ਕਹਿੰਦੇ ਕਿ ਅਕਾਲ ਪੁਰਖ ਰਚਨਹਾਰਾ, ਇੱਕ ਇੱਥੇ ਰਚਨਹਾਰਾ, ਉਸ ਰਚਨਹਾਰੇ ਦਾ ਨਾਮ ਨਹੀਂ ਗੱਲ ਕੀਤੀ ਕਿਉਂਕਿ ਕਿਸੇ ਰਾਹੀਂ ਭੇਜੇ ਗਏ। ਉਹ ਕਹਿੰਦੇ ਕਿ ਮੈਨੂੰ ਕਿਸੇ ਰਾਹੀਂ ਭੇਜਿਆ ਗਿਆ, ਪਰ ਹਾਂ ਗਲਤੀ ਹੋਈ। ਉਸ ਟਾਈਮ ਦੇ ਉੱਤੇ ਮੇਰੇ ਦਿਮਾਗ 'ਚ ਪਤਾ ਨਹੀਂ ਕੀ ਆਇਆ ਜਿਹੜਾ ਉੱਥੇ ਪਹੁੰਚ ਜਾਂਦੇ ਆ ਤੇ Dera Beas 'ਚ ਪਹੁੰਚ ਕੇ ਉੱਥੇ ਡੇਰੇ ਦੇ ਮੁਖੀ ਨੂੰ ਕਿਰਪਾਨ ਭੇਟ ਕੀਤੀ ਜਾਂਦੀ ਆ ਤੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਦਰਬਾਰ ਸਾਹਿਬ ਮਾਡਲ ਭੇਟ ਕੀਤਾ ਜਾਂਦਾ। ਉਹ ਤੋਂ ਬਾਅਦ 'ਚ ਉਹ ਤਸਵੀਰਾਂ ਵਾਇਰਲ ਹੁੰਦੀਆਂ, ਉਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ 'ਚ ਕਿੰਤੂ ਹੋਈ ਆ। ਕਹਿੰਦੇ ਕਿ ਸੋਸ਼ਲ ਮੀਡੀਆ ਤੇ ਜੋ ਮਾਹੌਲ ਬਣਿਆ, ਉਹ ਤੋਂ ਬਾਅਦ ਦੇ ਵਿੱਚ ਅੱਜ ਮੈਂ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਵਾਂ, ਮਾਫੀ ਮੰਗੀ ਆ ਅਕਾਲ ਤਖਤ ਸਾਹਿਬ ਤੋਂ, ਸਿੰਘ ਸਾਹਿਬ ਦੇ ਅੱਗੇ ਪੇਸ਼ ਹੋਇਆ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ? ਉਹ ਕਹਿੰਦੇ ਕਿ ਇਹੋ ਜਿਹੀ ਗਲਤੀ ਸਰਮੌਰ ਸੰਸਥਾਵਾਂ ਦੇ ਮੁਖੀਆਂ ਨੂੰ ਨਹੀਂ ਕਰਨੀ ਹੋਈ ਚਾਹੀਦੀ। ਹਾਂ, ਉਹ ਗਲਤੀ ਦਾ ਅਹਿਸਾਸ ਆ ਕਹਿੰਦੇ ਮੈਨੂੰ, ਤੇ ਅੱਗੇ ਤੋਂ ਇਹੋ ਜਿਹੀ ਗਲਤੀਆਂ ਨਹੀਂ ਹੋਣਗੀਆਂ। ਹਾਂ, ਬਾਬਾ ਦਾਦੂਵਾਲ ਜੀ ਜਿਹੜੇ ਅਕਸਰ ਹੀ ਡੇਰੇ ਦੇ ਵਿੱਚ ਆਉਂਦੇ ਆ, ਉਹ ਕਹਿੰਦੇ ਕਿ ਉਹ ਉਹਨਾਂ ਦਾ ਮਸਲਾ ਕਿ ਉਹ ਆਣ ਕੇ ਇਸ ਗਲਤੀ ਦਾ, ਕੋਈ ਗਲਤੀ ਹੋਈ ਹੈ ਉਹਨਾਂ ਦੇ ਕੋਲੋਂ, ਉਹਦਾ ਅਹਿਸਾਸ ਕਰਦੇ ਕਿ ਨਹੀਂ ਕਰਦੇ, ਉਹ ਮਸਲਾ ਉਹਨਾਂ ਦਾ। ਪਰ ਨਾਲ ਨਾਲ ਉਹਨਾਂ ਨੇ ਸਿਰਸਾ, ਬਲਦੇਵ ਸਿੰਘ ਸਿਰਸਾ ਦੇ, ਉਹ ਕਹਿੰਦੇ ਕਿ ਮੇਰਾ ਯਾਰ ਵੀ ਆ। 2 ਦਿਨ ਪਹਿਲਾਂ ਜੇ ਆਪਾਂ ਗੱਲ ਕਰੀਏ, ਸਿਰਸਾ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਤੰਜ ਵੀ ਕੱਸੇ ਸੀ। ਉਹਨਾਂ ਨੇ ਕਿਹਾ ਸੀ ਕਿ ਇੱਕ ਝੀਂਡਾ ਸੁਹਿਰਦ ਚੰਗਾ ਸਿੱਖ ਸੀ, ਪਰ Dera Beas ਪਹੁੰਚਣ ਉੱਤੇ ਕਿੰਤੂ ਹੋਈ, ਕਿਉਂਕਿ ਸੋਸ਼ਲ ਮੀਡੀਆ ਦਾ ਜੋ ਕਿੰਤੂ ਹੋਈ, ਉਹਦੀ ਅੱਜ ਝੀਂਡਾ ਸਾਹਿਬ ਨੇ ਸਪਸ਼ਟ ਤੌਰ ਤੇ ਮਾਫੀ ਵੀ ਮੰਗ ਲਈ ਆ ਤੇ ਗਲਤੀ ਵੀ ਕਿਹਾ ਵਾ, ਤੇ ਨਾਲ ਉਹਨੇ ਕਿਹਾ ਕਿ ਮੈਂ ਅੱਗੇ ਤੋਂ Dera Beas ਜਾਂ ਇਹੋ ਜਿਹੀਆਂ ਸੰਸਥਾਵਾਂ ਦੇ ਵਿੱਚ ਨਹੀਂ ਪਹੁੰਚੂੰਗਾ, ਜਿਹੜੀ ਗਲਤੀ ਹੋਈ ਸੀ ਉਹਦਾ ਮੈਂ ਅਹਿਸਾਸ ਕਰ ਲਿਆ।